ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ
ਇੰਜੋਏ ਕਰਦੇ ਹੋਵੋਗੇ।
ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ਬਾਸ਼ ਰੱਖੇ। ਸਾਡੀਆਂ ਦੁਆਵਾਂ ਪਿਆਰ ਹਮੇਸ਼ਾ ਆਪਣੇ ਵੀਵਰਸ ਦੇ ਨਾਲ ਹੈ ਤੇ ਹਮੇਸ਼ਾ ਇਦਾਂ ਹੀ ਹੱਸਦੇ ਵਸਦੇ ਰਹੋ। ਤੇ ਵੀਰੋ ਭੈਣੋ, ਆਪਾਂ ਦੇਖਣ ਜਾ ਰਹੇ ਹਾਂ ਜੀ ਕਾਮੇਡੀ ਬੁਆਏ ਦੀ ਵੀਡੀਓ। ਜਿੱਦਾਂ ਕਿ ਆਪਾਂ ਨੇ ਪਹਿਲੇ ਵੀ ਬੁਗੜੀ ਦੀਆਂ ਬੜੀਆਂ ਵੀਡੀਓ ਵੇਖੀਆਂ, ਬੜਾ ਉਹਨਾਂ ਦਾ ਕੁੱਤੇ ਖਾਨੀ ਤੇ ਮਜ਼ਾਕ ਕੀਤਾ ਗਿਆ ਹੈ। ਇਦਾਂ ਹੀ ਆਪਾਂ ਦੇਖਣ ਜਾ ਰਹੇ ਹਾਂ ਜੀ ਇੱਕ ਹੋਰ ਵੀਡੀਓ, ਜਿਹਦੇ ਵਿੱਚ Sonu Sito Da Rishta Bugdi ਦੇ Nal🤣🤣।
ਬੁਗੜੀ।
ਬੁਗੜੀ, ਬੁਗੜੀ ਦੇ ਨਾਲ।
ਬੁਗੜੀ।
ਬੁਗੜੀ ਦੇ ਨਾਲ। ਚਲੋ ਜੀ, ਵੇਖਦੇ ਹਾਂ ਜੀ ਪਹਿਲੇ ਇਹ ਵੀਡੀਓ। ਗੁੱਸਾ ਕਿਹਨੂੰ ਆਇਆ? ਮਹਿਕ ਨੂੰ। ਮਹਿਕ ਨੂੰ ਆਇਆ ਗੁੱਸਾ।
Mehak ਨੂੰ ਗੁੱਸਾ ਆ ਗਿਆ।
ਤੇ ਵੇਖਦੇ ਹਾਂ ਜੀ ਪਹਿਲੇ ਇਹ ਵੀਡੀਓ, ਬਾਕੀ ਗੱਲਾਂ ਫੇਰ ਕਰਦੇ ਹਾਂ ਜੀ। Let's get started.
ਆ ਬੁਗੜੀ, ਕੀ ਹੋਇਆ?
ਮੇਰੀ ਨੱਕ ਤੇ ਮੁੱਕੀ ਮਾਰੀ ਆ।
ਕੀ ਨੱਕ ਤੇ ਮੁੱਕੀ ਮਾਰੀ? ਤੂੰ ਐਵੇਂ ਕਰ, ਇਹਦੇ ਹੱਥ ਤੇ ਦੰਦੀ ਵੱਢ ਦੇ। ਆ ਬੁਗੜੀ, ਇਹਨੂੰ ਕਿ ਬੁਲਾਣਾ ਮੈਨੂੰ।
ਬੁਲਾਣਾ ਮੈਨੂੰ।
ਆ ਬੁਗੜੀ, ਤੈਨੂੰ ਇਹ ਕੁੱਟਦਾ ਮਾਰਦਾ ਹੀ ਰਹਿੰਦਾ, ਆਪਾਂ ਤੇਰੇ ਲਈ ਮੁੰਡਾ ਹੀ ਹੋਰ ਲੱਭ ਦਿੰਨੇ ਆ। ਖੁਸ਼ ਹੋਇਆ? ਐ ਖੁਸ਼ ਹੋ ਗਈ। ਚੱਲ ਹੁਣ ਆਪਾਂ ਮੁੰਡੇ ਨੂੰ ਪੁੱਛ ਲਈਏ। ਹਾਂ ਸੋਨੂ, ਤੇਰਾ ਵਿਆਹ ਹੋ ਗਿਆ ਕਿ ਨਹੀਂ?
ਨਹੀਂ ਨਹੀਂ ਭਾਜੀ।
ਆ ਸੋਨੂ, ਤੇਰੀ ਉਮਰ ਕਿੰਨੀ ਕਾ?
20 ਤੋਂ ਉੱਤੇ ਹੀ ਆ।
ਆ Sonu, ਤੇਰਾ ਵਿਆਹ ਕਰਵਾ ਦਈਏ ਫਿਰ?
Sonu Sito.
ਚਲੋ ਵੇਖ ਲਓ, ਤੁਹਾਡੀ ਖੁਸ਼ੀ ਚਾਹੀਦੀ।
ਆ ਸੋਨੂ ਯਾਰ, ਤੂੰ ਆਪ ਤਾਂ ਮਾਡਲ ਹੈਗਾ ਹੀ ਆ, ਤੈਨੂੰ ਕੁੜੀ ਕਿਹੜੀ ਹੀਰੋਇਨ ਵਰਗੀ ਚਾਹੀਦੀ ਆ?
ਕਟਰੀਨਾ ਕੈਫ।
ਕਟਰੀਨਾ ਕੈਫ? ਯਾਰ ਉਹ ਤਾਂ ਨਹੀਂ ਮਿਲਣੀ ਹੁਣ, ਉਹਦੇ ਵਰਗੀ ਇੱਕ ਕੁੜੀ ਹੈਗੀ ਆ, ਉਹਨੂੰ ਪੁੱਛ ਲੈਨੇ ਆ। ਆ ਮਹਿਕ, ਆ ਸੋਨੂ ਸੀਤੋ ਦੀ ਫੋਟੋ ਦੇਖੀ?
ਜਦ ਮੈਂ ਨਹੀਂ ਵੇਖਣੀ ਤਾਂ ਨਹੀਂ ਵੇਖਣੀ, ਐਵੇਂ ਦਿਮਾਗ ਜਿਹਾ ਨਾ ਖਾ।
Sonu Sito.
ਓਏ ਤੂੰ ਜ਼ਿਆਦਾ ਨਾ ਸੋਹਣੀ ਹੋਣ ਦਾ ਘਮੰਡ ਨਾ ਕਰ। ਮੈਂ ਸੋਨੂ ਲਈ ਚੱਲਿਆ ਬੰਬੇ ਰਿਸ਼ਤਾ ਦੇਖਣ।
ਜਿੱਥੇ ਮਰਜ਼ੀ ਜਾ ਕੇ ਧੱਕੇ ਖਾ, ਲੱਗੀ ਸਮਝ?
ਕੀ ਯਾਰ ਸੋਨੂ, ਤੇਰੇ ਪਿੱਛੇ ਤਾਂ ਮੇਰੀ ਵੀ ਬੇਇੱਜ਼ਤੀ ਹੋ ਗਈ। ਉਹ ਸੁਣਾ ਯਾਰ ਕੋਈ ਇੱਕ ਦੋ ਇਹਨੂੰ।
ਤੇਰੇ ਵਰਗੀਆਂ ਨਾ 36 36 ਵੇਖੀਆਂ ਈ ਚਵਲੇ।
ਉਹ ਚੱਲ ਦਫਾ ਕਰ ਯਾਰ ਸੋਨੂ ਇਹਨਾਂ ਨੂੰ। ਆਪਾਂ ਨਾ ਇੱਕ ਉਹ ਕੁੜੀ ਨਾਲ ਗੱਲ ਕਰਦੇ ਆ ਜਿਹੜੀ ਤੈਨੂੰ ਬਹੁਤ ਪਿਆਰ ਕਰਦੀ ਆ। ਹਾਂ ਰਾਣੀ, ਤੂੰ ਸੋਨੂ ਸੀਤੋ ਨੂੰ ਪਿਆਰ ਕਰਦੀ ਆ?
Sonu Sito.
ਆ ਸੋਨੂ, ਤੂੰ ਪਿਆਰ ਕਰਦਾ ਰਾਣੀ ਨੂੰ? ਓਏ ਤੂੰ ਨਾ ਹੀ ਕਰਦਾ ਰਿਹਾ ਕਰ। ਚੱਲ ਰਾਣੀ, ਸੋਨੂ ਤੇ ਪਾਰੀ ਕਰ ਦੇ।
ਨਹੀਂ ਨਹੀਂ।
ਨਹੀਂ ਨਹੀਂ।
ਆ ਰਾਣੀ, ਤੇਰਾ ਫਿਰ ਅੱਜ ਵਿਆਹ ਕਰਾ ਦਈਏ ਸੋਨੂ ਨਾਲ? ਓਏ ਸਾਲਿਆ, ਕੁਲਿਪਾਂ ਬਾਅਦ ਚ ਲਾ ਲਈ, ਪਹਿਲਾਂ ਰਿਸ਼ਤਾ ਤਾਂ ਸਿਰੇ ਚੜ ਜਾਣ ਦੇ।
ਹੈਲੋ।
ਹੈਲੋ ਕਿਰਨਾ।
ਫਰੈਂਡ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਕਿਰਨਾ, ਤੂੰ ਅੱਜ ਕਿੱਧਰ ਨੂੰ ਚੱਲੀ ਆ?
ਫਰੈਂਡ, ਮੈਂ ਚੱਲੀ ਆ ਜੀ ਬਰਾਤ।
ਬਰਾਤ? ਉਹ ਕੀ ਹੁੰਦੀ ਆ?
ਜੰਨ ਚੱਲੀ ਆ ਫਰੈਂਡ।
ਜੰਜ ਜੰਜ।
ਅੱਛਾ, ਜੰਨ ਚੱਲੀ ਆ। ਹਾਂ, ਪਿਓਰ ਪੰਜਾਬੀ ਬੋਲਿਆ ਕਰ ਯਾਰ। ਤੇ ਆ ਤੂੰ ਬੈਠੀ ਕਿੱਥੇ ਹੋਈ ਆ?
ਕਿਰਨਾ ਗੱਡੀ 'ਚ ਬੈਠੀ ਆ ਫਰੈਂਡ, ਦੇਖ ਸਕਦੇ ਹੋ ਤੁਸੀਂ, ਆਹ ਦੇਖੋ।
ਆ ਕਿਰਨਾ, ਤੂੰ ਜੰਨ ਤਾਂ ਚੱਲੀ ਆ, ਤੇ ਉੱਥੇ ਖਾਣ ਲਈ ਕੀ ਕੁਛ ਹੋਊਗਾ?
ਰਸਗੁੱਲੇ, ਪਨੀਰ ਦੀ ਦਾਲ।
ਪਨੀਰ ਦੀ ਦਾਲ?
ਤੇ ਹੋਰ ਕੀ ਕੁਛ ਹੋਊਗਾ?
ਭਿੰਡੀਆਂ ਭੁੰਡੀਆਂ ਦੀ ਦਾਲ ਹੋਊਗੀ ਜੀ।
ਦਾਲਾਂ ਹੀ
ਭਿੰਡੀਆਂ ਭੁੰਡੀਆਂ ਦੀ ਦਾਲ? ਓ ਯਾਰ, ਇਹ ਤਾਂ ਪਾਗਲ ਕਰ ਦੂਗੀ ਮੋਟੇ ਦਿਮਾਗ ਦੀ। ਤੂੰ ਇੰਨਾ ਕੁਛ ਖਾ ਲੇਂਗੀ ਉੱਥੇ ਆ ਕੇ?
ਆਪਾਂ ਇੰਨਾ ਕੁਛ ਤਾਂ ਖਾਣਾ ਨਹੀਂ, ਤੁਹਾਨੂੰ ਪਤਾ ਹੀ ਹੈ ਹਨਾ।
ਕੀ ਖਾਣਾ ਨਹੀਂ? ਓਏ, ਤੂੰ ਉੱਥੇ ਕੋਈ ਛੱਡਣਾ ਹੀ ਨਹੀਂ। ਨਾਲੇ ਕਿਰਨਾ, ਤੂੰ ਉੱਥੇ ਆ ਕੇ ਰੋਟੀ ਕਾਹਦੇ ਨਾਲ ਖਾਏਂਗੀ?
ਚੁੱਬੜਾ ਹੀ ਚਟਨੀ ਆ ਫਰੈਂਡ।
ਹਾਂ, ਚਿੱਬੜਾਂ ਦੀ ਚਟਣੀ ਤਾਂ ਤੇਰੀ ਫੇਵਰੇਟ ਆ। ਨਾਲੇ ਕਿਰਨਾ, ਉੱਥੇ ਨਾ ਤੂੰ ਤਰੀ ਵਾਲੇ ਚੌਲ ਵੀ ਖਾ ਕੇ ਆਈ।
ਤਰੀ ਵਾਲੇ ਚੌਲ ਵੀ ਖਾ ਲਾਂਗੇ ਪੁੱਤ।
ਅੱਛਾ, ਤੇ ਕਿਰਨਾ, ਇੱਕ ਗੱਲ ਦੱਸ, ਤੂੰ ਤਾਂ ਮਹੀਨੇ ਬਾਅਦ ਨਹਾਉਣੀ ਆ, ਅੱਜ ਨਹਾ ਕੇ ਆਈ ਆ ਕਿ ਨਹੀਂ?
ਨਹਾ ਨੂੰ ਕੇ ਨਹੀਂ ਆਈ, ਮੈਂ ਤਾਂ ਕੱਲਾ ਮੂੰਹ ਧੋ ਕੇ ਆਈ ਆ। ਆਹੋ।
ਤੇ ਕਿਰਨਾ, ਤੇਰਾ ਅੱਜ ਮੂੰਹ ਕਿਵੇਂ ਚਮਕੀ ਜਾਂਦਾ?
ਫੋਸ ਪਾਊਡਰ ਲਾ ਲਿਆ ਗੱਡੀ 'ਚ ਬਹਿ ਕੇ ਆਪਾਂ।
ਤੇ ਆ ਟਿੱਕਾ ਕਿਹਦਾ ਲਾਇਆ ਤੂੰ?
ਟਿੱਕਾ ਵੀ ਕਿਸੇ ਦਾ ਮੰਗਮਾ ਲਾ ਲਿਆ, ਖੜਦਾ ਹੀ ਨਹੀਂ ਹੈਗਾ। ਚਲੋ ਠੀਕ ਆ ਫਰੈਂਡ, ਕਮੈਂਟ ਕਰਕੇ ਜਰੂਰ ਦੱਸਿਓ, ਠੀਕ ਆ?
ਚੱਲ ਠੀਕ ਆ ਯਾਰ, ਜਾ ਤੂੰ, ਤੈਨੂੰ ਦੱਸ ਦਾਂਗੇ ਕਮੈਂਟਾਂ 'ਚ ਵੀ। ਤੇ ਹੁਣ ਨਾ ਮੈਂ ਗਾਇਸ ਭੈਣ ਨੂੰ ਪੁੱਛਦਾ ਉਹ ਕੀ ਕਰਦੀ ਪਈ ਆ। ਹਾਂ ਗਾਇਸ ਭੈਣੇ, ਕਿੱਧਰ ਤੁਰੀ ਫਿਰਦੀ ਆ?
ਗਾਇਸ ਵੀਰੇ, ਮੈਂ ਕੱਢ ਕੇ ਆਈ ਹਾਂ ਗੇੜਾ ਪਿੰਡ 'ਚ।
ਕਿਉਂ, ਪਿੰਡ 'ਚ ਗੇੜਾ ਕੱਢਣ ਕਿਉਂ ਗਈ ਸੀ?
ਚਾਚੀ ਨੂੰ ਮਿਲ ਕੇ ਆਈ ਹਾਂ ਇੱਕ ਨੂੰ, ਵਾਹਵਾ ਟਾਈਮ ਹੋ ਗਿਆ ਸੀ ਮਿਲੀ ਨਹੀਂ ਸੀ। ਤੇ ਆ ਭੈਣਾਂ ਦਾ ਵੀ ਹਾਲ ਪੁੱਛ ਲੈ, ਗੁੱਸਾ ਕਰ ਜਾਣਗੀਆਂ।
ਭੈਣਾਂ? ਕਿਹੜੀਆਂ ਭੈਣਾਂ, ਦਿਖਾਈ? ਅੱਛਾ, ਇਹ ਤੇਰੀਆਂ ਭੈਣਾਂ। ਚੱਲ ਇਹਨਾਂ ਦਾ ਹਾਲ ਚਾਲ ਵੀ ਪੁੱਛ ਲਾ।
ਠੀਕ ਆ? ਲੈ, ਭੈਣਾਂ ਦਾ ਗੁੱਸੇ ਆ ਗਾਇਸ ਵੀਰੇ।
ਹਾਂ ਭੈਣੇ, ਲੱਗਦੀਆਂ ਤਾਂ ਤੇਰੇ ਨਾਲ ਗੁੱਸੇ ਹੀ ਆ। ਉਹਨਾਂ ਨੂੰ ਪੁੱਛ ਇੱਕ ਵਾਰੀ, ਗੁੱਸੇ ਤਾਂ ਨਹੀਂ?
ਠੀਕ ਆ ਭੈਣੋ, ਗੁੱਸੇ ਤਾਂ ਨਹੀਂ? ਗੁੱਸੇ ਆ ਭੈਣਾਂ ਮੇਰੀਆਂ।
ਉਹ ਹਾਂ ਗਾਇਸ ਭੈਣੇ, ਗੁੱਸੇ ਹੀ ਹੋਣਾ ਵਿਚਾਰੀਆਂ ਨੇ। ਉਹ ਵੀ ਸੋਚਦੀਆਂ ਵੀ ਸਾਡੀ ਇੱਕ ਭੈਣ ਤਾਂ ਸਾਰਾ ਦਿਨ ਖੁੱਲੀ ਰਹਿੰਦੀ ਆ, ਸਾਨੂੰ ਸਾਰਾ ਦਿਨ ਸੰਗਲ ਨਾਲ ਬੰਨੀ ਰੱਖਦੇ ਆ।
ਓ ਖੁਦਾਇਆ।
ਤੂੰ ਕਿਵੇਂ ਪਾਰਲਰ ਚ ਆਈ ਫਿਰਦੀ ਆ?
ਜਨਮ ਦਿਨ ਆ ਕੱਲ ਮੇਰਾ।
ਤੇ ਫਿਰ ਤੂੰ ਇੱਥੇ ਕੀ ਕਰਨ ਆਈ ਆ?
ਮੂੰਹ ਅੱਜ ਲਸ਼ਕਾਣ ਆਈ ਆ।
ਲਿਸ਼ਕਾਣ ਆਈ।
ਮੂੰਹ ਤੇ ਮਾਸ ਤਾਂ ਹੈਗਾ ਨਹੀਂ, ਹੱਡੀਆਂ ਹੀ ਲਿਸ਼ਕਾਉਣ ਆਈ ਆ, ਤੇ ਹੋਰ ਕੀ ਕਰਾਣਾ?
ਤੇ ਨਾਲ ਨੇਲਸ ਵੀ ਲਗਵਾਉਣ ਆਈ ਆ ਸ਼ਿਵਾਲੀ ਮੇਕਓਵਰਸ ਤੇ।
ਓ ਯਾਰ, ਤੂੰ ਗੋਰੀ ਤਾਂ ਹੈਗੀ ਆ, ਤੈਨੂੰ ਮੂੰਹ ਲਿਸ਼ਕਾਉਣ ਦੀ ਕੀ ਲੋੜ ਆ?
ਅੱਗੇ ਤੇ ਵੈਸੇ ਤੁਹਾਨੂੰ ਪਤਾ ਮੈਂ ਗੋਰੀ ਤੇ ਹੈ ਹੀ ਆ।
ਤੇ ਹਾਂ, ਤੇਰੀ ਖੂਬਸੂਰਤੀ ਦਾ ਰਾਜ ਵੀ ਫਰੂਟ ਹੈਗੀ ਆ।
ਮੇਰੀ ਖੂਬਸੂਰਤੀ ਦਾ ਰਾਜ ਫਰੂਟ ਤੇ ਹੈਗਾ ਹੀ ਆ।
ਉਹੀ ਤਾਂ ਮੈਂ ਕਹੀ ਜਾਂਦਾ, ਫਿਰ ਕੀ ਲੋੜ ਸੀ ਆਉਣ ਦੀ?
ਪਰ ਮੈਂ ਕਿਹਾ ਜਿਹਦੀ ਡਲ ਹੋ ਗਈ ਸਕਿਨ ਨਾ ਬਿਮਾਰ ਹੋਣਾ, ਲਸ਼ਕਾਣ।
ਚੱਲ ਫਿਰ ਹੁਣ ਜਲਦੀ ਕਰਾ ਜੋ ਕਰਾਣਾ, ਤੇ ਲੋਕਾਂ ਨੂੰ ਦੱਸ ਤੂੰ ਕਿੱਥੇ ਤਬਾਹੀ ਮਚਾਈ ਆ।
ਵੇਖੋ ਤਬਾਹੀ ਮਚਾਣੀ ਪੂਰੇ ਅੰਮ੍ਰਿਤਸਰ ਛੇਹਰਟੇ 'ਚ।
ਤੇ ਜਾਨਵੀ, ਤੇਰੇ ਅੱਗੇ ਕੀ ਪਿਆ, ਦਿਖਾਈ?
ਆ ਚੁੱਕੀ ਆ, ਦੇਖ ਸਕਦੇ ਹੋ।
ਉਹ ਜਾਨਵੀ, ਉਹ ਸਾਹਮਣੇ ਭੂਤਾਂ ਵਾਲਾ ਮਾਸਕ ਪਿਆ, ਉਹ ਮੂੰਹ ਤੇ ਲਾ ਕੇ ਦਿਖਾਈ।
ਹਾਂਜੀ, ਅੱਜ ਭੂਤ ਲੱਗਣ ਡਈ ਆ।
ਓਏ, ਭੂਤ ਲੱਗਣ ਡਈ ਕੀ ਆ, ਤੂੰ ਹੈਗੀ ਭੂਤ ਆ।
ਹੈਗੀ ਭੂਤ ਆ।
ਉਹ ਜਾਨਵੀ, ਇੱਕ ਗੱਲ ਦੱਸ ਯਾਰ, ਆ ਲੋਕੀ ਤੈਨੂੰ ਕੀ ਕਹਿ ਕੇ ਬੁਲਾਉਂਦੇ ਆ ਵੈਸੇ ਛੇਹਰਟੇ ਦੀ?
ਕਟਰੀਨਾ ਕੈਫ ਛੇਹਰਟੇ ਦੀ।
ਆ ਜਾਨਵੀ, ਜਿਹੜੇ ਹਿਸਾਬ ਨਾਲ ਤੇਰੇ ਨੱਕ ਵਿੱਚ ਦੀ ਦੰਦ ਇਹ ਦਿਖੀ ਜਾਂਦੇ ਆ, ਤੂੰ ਸਹੀ ਸਹੀ ਦੱਸ ਦੇ ਅੱਜ ਕੀ ਲੱਗਣ ਡਈ ਆ?
ਅੱਜ ਤੇ ਭੂਤ ਲੱਗਣ ਡਈ ਆ।
ਓਏ ਇੱਕ ਆਹ ਦੇਖ ਲੋ, ਭੂਤਾਂ ਵਰਗੀ ਗਰੀਬਾਂ ਦੀ ਕਟਰੀਨਾ ਕੈਫ। ਓ ਯਾਰ, ਮੈਂ ਪਾਰਲਰ ਵਾਲਿਆਂ ਤੇ ਹੈਰਾਨ ਆ ਬਈ ਇੰਨੇ ਵਿਹਲੇ ਤੁਰੇ ਫਿਰਦੇ ਆ, ਜਦੋਂ ਜੀ ਕਰਦਾ ਇਹ ਪਿੰਜਰ ਨੂੰ ਘਰੋਂ ਚੱਕ ਲਿਆਉਂਦੇ ਆ।
ਪਿੰਜਰ।
ਓ ਯਾਰ, ਨਾਲੇ ਇਹਨੂੰ ਨਾ ਫੇਸ਼ੀਅਲ ਦੀ ਲੋੜ ਨਹੀਂ, ਉਹ ਇਹਨੂੰ ਗਲੂਕੋਜ਼ ਦੀ ਲੋੜ ਆ। ਨਾਲੇ ਮੇਰੀ ਲੋਕਾਂ ਅੱਗੇ ਬੇਨਤੀ ਆ ਯਾਰ, ਇਹ ਪਿੰਜਰ ਨੂੰ ਨਾ ਸਰਕਾਰੀ ਹਸਪੀਟਲ ਛੱਡ ਕੇ ਆਓ, ਉਹ ਲੋਕਾਂ ਨੂੰ ਬੋਡੀ ਦੇ ਪਾਰਟ ਬਾਰੇ ਸਮਝਾਉਣ ਲਈ।
ਬਿਲਕੁਲ।
ਵਧੀਆ ਯਾਰ, ਮਜ਼ਾ ਆ ਗਿਆ।
ਫਿੱਟ ਸੀ।
ਪਿੰਜਰ।
ਪਿੰਜਰ।
ਬਾਕੀ ਹੈ ਪਿੰਜਰ ਹੀ ਸੀ।
ਪਿੰਜਰ ਯਾਰ, ਉਹ ਵੇਖਿਆ ਉਹਦੇ ਲਾ ਮਾਸ ਨਜ਼ਰ ਹੀ ਨਹੀਂ ਆਣ ਡਿਆ।
ਬੜੀ ਮਾੜੀ ਸੀ। ਉਹ ਕਹਿੰਦੀ ਕਹਿੰਦੀ ਬਿਮਾਰੀ ਦੀ ਵਜ੍ਹਾ ਤੋਂ ਕਹਿੰਦੀ ਮੈਂ ਐਵੇਂ ਹੋਈ।
ਕਹਿੰਦੀ ਮੈਂ ਬਿਮਾਰੀ ਦੀ ਵਜ੍ਹਾ ਤੋਂ ਮੇਰਾ ਰੰਗ ਵੀ ਜ਼ਰਾ, ਕਹਿੰਦੀ ਮੇਰੀ ਸਕਿਨ ਡਲ ਹੋ ਗਈ, ਮੈਂ ਜ਼ਰਾ ਉਹਨੂੰ ਪਾਲਿਸ਼ ਕਰਾਉਣ ਆਈ ਆ।
ਨਹੀਂ ਤੇ ਜਦੋਂ ਤੁਸੀਂ ਕੁੜੀਆਂ ਉੱਥੇ ਜਾਂਦੀ, ਤੁਸੀਂ ਕੀ ਖਾਣੀ? ਚਿਬੜਾਂ ਦੀ ਦਾਲ ਕਹਿੰਦੀ, ਚਿਬੜਾਂ ਦੀ ਦਾਲ ਕਹਿੰਦੀ ਖਾਈ।
ਚਿਬੜ ਹਾਂ। ਅੱਛਾ, ਗਈ ਵੀ ਵਿਆਹ ਤੇ ਹੈ, ਹਰ ਪਾਸੇ ਦਾਲ ਹੀ ਦਾਲ ਹੈ।
ਹਾਂ, ਰਸਗੁੱਲੇ, ਚਿਬੜਾਂ ਦੀ ਦਾਲ।
ਕਹਿੰਦੀ ਆ ਮੇਰੀ ਭੈਣ ਗੁੱਸਾ ਕਰ ਲੇਗੀ, ਆ ਮੇਰੀਆਂ ਭੈਣ ਨੂੰ ਵੀ ਵੇਖ ਲਓ, ਭੈਣ ਵੇਖਿਆ ਤੇ ਉਹ ਅੱਗੇ ਮੱਝਾਂ
ਹਾਂ, ਕਹਿੰਦੀ ਇੱਕ ਇੱਕ ਤੇ ਤੇਰੇ ਨਾਲ ਹੀ ਕਹਿੰਦੇ ਭੈਣ ਖੁੱਲੀ ਫਿਰਦੀ ਏ।
ਖੁੱਲੀ ਫਿਰਨ ਡਈ।
ਵਧੀਆ ਸੀਗੇ ਯਾਰ।
ਬੜਾ ਵਧੀਆ ਯਾਰ, ਮਜ਼ਾ ਆ ਜਾਂਦਾ ਇੱਕ ਵਾਰੀ ਨਾ ਵੀਰੇ ਦੀਆਂ ਵੀਡੀਓ ਵੇਖ ਕੇ।
ਤੇ ਉਹ ਜਿਹੜਾ ਉਹਨੂੰ ਰਿਸ਼ਤਾ ਕਰਾਉਣ ਲੱਗਾ ਸੀ ਸੋਨੂ ਦਾ, ਸੋਨੂ ਸੀਟੂ ਦਾ।
ਹਾਂ, ਸੋਨੂ ਸਿੱਟੋ ਦਾ। ਅੱਛਾ।
ਉਹ ਤੈਨੂੰ ਪਤਾ ਸੋਨੂ ਸੀਟੂ ਦਾ ਬੜੇ ਜ਼ਿਆਦਾ ਫੈਨ ਫੋਲੋਇੰਗ ਹੈ। ਹਾਂ, ਪੰਜਾਬ ਦੇ ਵਿੱਚ ਅਸੀਂ ਇਹਦੀ ਇੱਕ ਵੀਡੀਓ ਵੀ ਵੇਖੀ ਹੈ, ਗਾਣਾ ਵੀ ਸੁਣਿਆ ਹੋਇਆ।
ਆਹਾਂ, ਮੈਂ ਨਹੀਂ ਵੈਸੇ ਇਹਦੀ ਹਜੇ ਤੱਕ ਵੀਡੀਓ ਕੋਈ ਵੇਖੀ। ਹਾਂ।
ਤੇ ਮੈਂ ਤੁਹਾਨੂੰ ਆਪਣੇ ਵੀਵਰਸ ਨੂੰ ਵੀ ਗਾਣਾ ਸੁਣਾਵਾਂ, ਭਰਾਵਾਂ ਨਾਲ ਗਾਣਾ ਸਾਂਝਾ ਕਰਾਂਗੇ, ਸ਼ਾਇਦ ਉਹਨਾਂ ਨੇ ਤੇ ਸੁਣਿਆ ਹੀ ਹੋਣਾ, ਲੇਕਿਨ ਆਪਾਂ ਨੂੰ ਕਮੈਂਟ ਕਰਕੇ ਦੱਸਣਗੇ, ਬੜਾ ਵਧੀਆ ਗਾਣਾ ਹੈ ਇਹਦਾ।
ਇਹਦਾ ਸੋਨੂ ਸਿੱਟੋ ਦਾ?
ਹਾਂ, ਸੋਨੂ ਸੀਟੂ ਦਾ।
ਆਹ ਅੱਛਾ, ਮੈਂ ਕਿਹਾ ਕੋਈ ਸ਼ਾਇਦ ਕੋਈ ਫਨੀ ਪਰਸਨੈਲਿਟੀ ਲੱਗਣ ਵੀ ਉਹ ਐਵੇਂ ਹੀ ਡਈ ਸੀ ਜਿਵੇਂ ਕੋਈ ਫਨੀ ਉਹਦੀਆਂ ਵੀਡੀਓ ਫਨੀਆਂ ਹੋਣ।
ਫਨੀ ਫਨੀ ਹੈ, ਮਤਲਬ ਕਿ ਆਪਣੇ ਹਾਂ ਹਾਂ, ਐਵੇਂ ਦੀ ਹੈ ਉਹਦੀ ਫਨੀ। ਮਤਲਬ
ਲੇਕਿਨ ਇਹ ਕਿ ਉਹ ਰਿਸ਼ਤੇਦਾਰ ਕਹਿੰਦਾ ਮੈਂ ਤੇ ਸੋਚਿਆ ਸੀ ਮੈਨੂੰ ਕਟਰੀਨਾ
ਕਟਰੀਨਾ ਕੈਫ ਮਿਲੇਗੀ ਕਹਿੰਦਾ ਮੈਨੂੰ।
ਮੈਂ ਤਾਂ ਕਹਿੰਦਾ ਸੋਚਿਆ ਸੀ ਮੈਨੂੰ ਕਟਰੀਨਾ ਕੈਫ ਮਿਲੇਗੀ। ਅੱਛਾ, ਬਾਕੀ ਹਰ ਜਗ੍ਹਾ ਤੇ ਠੀਕ ਹੈ, ਮਜ਼ਾ ਆ ਜਾਂਦਾ, ਲੇਕਿਨ ਜਦੋਂ ਕਾਮੇਡੀ ਕਰਕੇ ਉਹ ਬਿੱਲੀ ਹੱਸਣ ਵਾਲੀ ਮੂਜੀ ਲਾਂਦਾ ਨਾ ਯਾਰ, ਉਹ ਬੜਾ ਮਜ਼ਾ, ਬੜਾ ਘੈਂਟ ਲੱਗਦਾ, ਸਵਾਦ ਆ ਜਾਂਦਾ ਵੇਖ ਕੇ।
ਮੋਜੀ ਵਾਲੀ ਬਿੱਲੀ ਉਹ ਵਧੀਆ ਸੀ। ਆ ਬਿੱਲੀ ਨਹੀਂ, ਖਰਗੋਸ਼ ਹੈ।
ਖਰਗੋਸ਼ ਹੈ ਉਹ, ਲੱਗਦੀ ਐਵੇਂ ਜਿਵੇਂ ਬਿੱਲੀ ਹੈ।
ਖਰਗੋਸ਼। ਹਾਂ।
ਲੇਕਿਨ ਬੜਾ ਮਜ਼ਾ ਆਉਂਦਾ ਉਹਨੂੰ ਵੇਖ ਕੇ। ਬਾਕੀ ਜੀ ਆਪਣੇ ਵੀਰਾਂ ਭੈਣਾਂ ਨੂੰ ਪੁੱਛਦੇ ਹਾਂ ਜੀ, ਉਹਨਾਂ ਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣ। ਬਾਕੀ ਸੋਨੂ ਸਿੱਟੂ ਨੂੰ ਮੈਂ ਤੇ ਨਹੀਂ ਜਾਣਦੀ, ਸਾਡੇ ਕਿਹੜੇ ਵੀਰ ਭੈਣ ਭਰਾ ਨੇ ਜਿਹੜੇ ਜਾਣਦੇ ਨੇ ਤੇ ਉਹਨਾਂ ਦਾ ਕਿਹੜਾ ਗਾਣਾ ਜਿਹੜਾ ਇਰਫਾਨ ਆਖਣ ਡਏ ਨੇ, ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਔਰ ਕਿਨ ਹਾਂ।
ਮੈਂ ਵੇਖਾਂਗੀ ਵੀ ਸਾਡੇ ਕਿਹੜੇ ਕਿਹੜੇ ਵੀਵਰਸ ਨੂੰ ਪਤਾ ਹੈ ਉਸ ਗਾਣੇ ਦਾ, ਕਮੈਂਟ ਕਰਕੇ ਦੱਸਿਓ, ਫਿਰ ਆਪਾਂ ਸੁਣਾਂਗੇ ਆਪਣੇ ਵੀਰਾਂ ਭੈਣਾਂ ਦੇ ਨਾਲ। ਬਾਕੀ ਵੀਡੀਓ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਇੱਦਾਂ ਕਿਸੇ ਹੋਰ ਅੱਛੀ ਜੀ ਵੀਡੀਓ ਦੇ ਨਾਲ, ਤੇ ਆਪ ਵੀ ਹੱਸਦੀ ਹਾਂ, ਆਪਣੇ ਵੀਰਾਂ ਭੈਣਾਂ ਨੂੰ ਵੀ ਹਸਾਉਂਦੀ ਹਾਂ। ਸਾਨੂੰ ਰੱਖੋ ਦੁਆਵਾਂ 'ਚ ਯਾਦ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।